ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? ਤੁਹਾਡਾ ਸਾਰਿਆਂ ਦਾ Dastak ਤੇ ਬਹੁਤ-ਬਹੁਤ ਸਵਾਗਤ। ਅੱਜ ਦੀ ਗੱਲਬਾਤ ਮੈਂ ਰਸੋਈ 'ਚ ਕੰਮ ਕਰਦੇ ਕਰਦੇ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਨੇ। ਮੈਂ ਨਾ ਪਿੱਛੇ ਜਿਹੇ ਇੱਕ ਕਿਸੇ ਵਿਸ਼ੇ ਤੇ ਗੱਲ ਕੀਤੀ ਸੀਗੀ ਕਿ ਜਦੋਂ ਬੰਦਾ ਡਿਪਰੈਸ਼ਨ 'ਚ ਹੁੰਦਾ ਹੈ ਨਾ, ਬੰਦਾ ਮਤਲਬ ਕਿ ਪਰਸਨ ਕੋਈ ਵੀ ਹੈ ਨਾ, ਤੇ ਉਹਦਾ ਇੱਕ ਇੱਕ ਹੱਲ ਹੁੰਦਾ ਕਿ ਅਸੀਂ ਉਸ ਸਿਚੁਏਸ਼ਨ 'ਚੋਂ ਆਪਦੇ ਮਨ ਨੂੰ ਬਾਹਰ ਲੈ ਜਾਈਏ। ਕਰੇਲੇ ਬਣਾਉਣ ਲੱਗੀ ਹਾਂ, ਤੇਲ ਗਰਮ ਹੋ ਗਿਆ ਜ਼ਿਆਦਾ, ਉਹਦੀ ਤੁਹਾਨੂੰ ਆਵਾਜ਼ ਆਊਗੀ ਇੱਕ ਮਿੰਟ। ਜਦੋਂ ਡਿਪਰੈਸ਼ਨ 'ਚ ਹੁੰਦਾ ਨਾ ਕੋਈ, ਆਪਾਂ ਨੂੰ ਉਸ ਮਨ ਨੂੰ ਉਸ ਸਥਿਤੀ 'ਚੋਂ ਨਾ ਆਪਾਂ ਬਾਹਰ ਲੈ ਕੇ ਜਾਣਾ ਹੁੰਦਾ, ਕਿਉਂਕਿ ਜਦੋਂ ਵੀ ਪਰੇਸ਼ਾਨੀ ਹੈ, ਕੋਈ ਕਿਸੇ ਕਿਸਮ ਦਾ ਨੈਗੇਟਿਵ ਥਾਟ ਆ, ਉਹ ਵੀ ਹੌਲੀ ਹੌਲੀ ਅੱਗੇ ਜਾ ਕੇ ਡਿਪਰੈਸ਼ਨ ਦਾ ਰੂਪ ਲੈ ਲੈਂਦਾ। ਤੇ ਮੈਂ ਕਾਫੀ ਦੇਰ ਪਹਿਲਾਂ ਲਿਖਿਆ ਸੀਗਾ, ਸ਼ਾਇਦ ਫੇਸਬੁੱਕ 'ਤੇ ਲਿਖਿਆ ਸੀ, ਮੈਂ ਲਿਖਦੀ ਰਹਿੰਦੀ ਹਾਂ ਕੁਛ ਨਾ ਕੁਛ, ਫੇਸਬੁੱਕ 'ਤੇ ਵੀ ਪਾ ਦਿੰਦੀ ਹਾਂ ਕਿ ਕੁਛ ਵੀ ਕਰੋ ਕੰਮ ਜਿਹਦੇ ਨਾਲ ਤੁਹਾਨੂੰ ਖੁਸ਼ੀ ਮਿਲਦੀ ਆ, ਉਹਦੇ ਵਿੱਚ ਆਪਣੀ ਪੂਰੀ ਰੂਹ ਲਾ ਦਿਓ। ਕੁਛ ਟਾਈਮ ਲਈ ਅਸੀਂ ਉਸ ਸੋਚ ਤੋਂ, ਉਸ ਜੋ ਵੀ ਸਾਨੂੰ ਪਰੇਸ਼ਾਨੀ ਹੈ, ਜੋ ਵੀ ਹੈਗਾ, ਉਹਦੇ ਚੋਂ ਆਪਾਂ ਬਾਹਰ ਆ ਜਾਂਦੇ ਹਾਂ। ਦੇਖੋ, ਕੁਛ ਵੀ ਹੈਗਾ ਹੈ ਨਾ ਆਪਣੀ ਜ਼ਿੰਦਗੀ 'ਚ, ਇਹ ਤਾਂ ਹੈ ਨਹੀਂ ਗਾ ਵੀ ਆਪਾਂ ਨੂੰ ਕੁਛ ਨਾ ਹੋਵੇ, ਕਦੇ ਕੋਈ ਤਕਲੀਫ ਨਾ ਹੋਵੇ, ਕਦੇ ਕੋਈ ਵਾਧ ਘਾਟ ਨਾ ਹੋਵੇ, ਕਿਸੇ ਨਾਲ ਕੋਈ ਮਨ ਮੁਟਾਵ ਨਾ ਹੋਵੇ, ਕਿਸੇ ਨਾਲ ਬਹਿਸਬਾਜ਼ੀ ਨਾ ਹੋਵੇ। ਇਹ ਚੱਲਦਾ ਹੀ ਰਹਿੰਦਾ, ਕਿਉਂਕਿ ਐਡੇ ਤਾਂ ਅਸੀਂ ਪਰਮਾਤਮਾ ਹੈ ਨਹੀਂ ਗੇ ਤੇ ਅਸੀਂ ਬਹੁਤ ਚੀਜ਼ਾਂ ਨੂੰ ਬੜੀ ਆਸਾਨੀ ਨਾਲ ਜਾਣਦੀ ਏ ਜਾਣਦੀ ਏ। ਇਹ ਬਹੁਤ ਮਗਰੋਂ ਦੀ ਸਟੇਜ ਹੁੰਦੀ ਹੈ ਜਦੋਂ ਸੱਚੀ ਸਾਨੂੰ ਲੱਗਦਾ ਕਿ ਇਹ ਸਾਰਾ ਕੁਛ ਫਜ਼ੂਲ ਸੀ, ਆਪਣੇ ਲਈ, ਆਪਦੇ ਕੰਮਾਂ ਲਈ, ਆਪਦੀ ਜ਼ਿੰਦਗੀ ਲਈ ਅਸੀਂ ਮਸਤ ਹੋ ਜਾਈਏ। ਅੱਗੇ ਕੀ ਕਰਨਾ, ਅੱਜ ਕੀ ਕਰਨਾ, ਪਲੈਨਿੰਗ ਤਾਂ ਕਈ ਵਾਰ ਸਾਡੀ ਇੱਕ ਘੰਟੇ ਦੀ ਵੀ ਨਹੀਂ ਹੁੰਦੀ ਤੇ ਅਸੀਂ ਫਾਲਤੂ 'ਚ ਉਹ ਚੀਜ਼ਾਂ ਸਾਡੇ ਚਿਹਰੇ ਤੋਂ, ਸਾਡੇ ਕੱਪੜਿਆਂ ਤੋਂ, ਸਾਡੇ ਆਲੇ ਦੁਆਲੇ ਤੋਂ ਨਜ਼ਰ ਆਉਣ ਲੱਗ ਜਾਂਦੀਆਂ। ਮਨ ਖੁਸ਼ ਕਰਨ ਲਈ ਆਪਾਂ ਆਪ ਹੀ ਆਪਣੇ ਐਫਰਟ ਲਾਉਣੇ ਹੁੰਦੇ। ਜਿਵੇਂ ਆਪਾਂ ਕਹਿੰਦੇ ਆ ਨਾ ਵੀ ਜਿਵੇਂ ਉਹ ਦੱਸਦੇ ਹੁੰਦੇ ਨੇ, ਜਿਹੜੇ ਦਵਾਈਆਂ ਦੱਸਦੇ ਆ ਵੈਦ, ਵੀ ਆਪਣੀ ਆਪਣੇ ਸਰੀਰ ਦੇ ਅੰਦਰ ਹੀ ਹੁੰਦੇ ਨੇ ਹੱਲ ਆਪਣੇ ਰੋਗਾਂ ਦੇ। ਕੋਈ ਯੋਗਾ ਕਰ ਲਓ, ਪ੍ਰਾਣਾਯਾਮ ਕਰ ਲਓ, ਚਾਹੇ ਘਰ ਦੀ ਰਸੋਈ ਦੇ ਵਿੱਚ ਇੰਨਾ ਕੁਛ ਪਿਆ ਹੁੰਦਾ, ਉਹ ਸਾਡਾ ਦੇਸੀ ਇਲਾਜ ਹੁੰਦਾ। ਅਤੇ ਮਨ ਦਾ ਇਲਾਜ ਵੀ ਅਸੀਂ ਆਪ ਹੀ ਕਰਨਾ, ਕਿਉਂਕਿ ਜਿਹੜੀ ਮਨ ਦੀ ਬਿਮਾਰੀ ਆ, ਮਾਨਸਿਕਤਾ ਨਾਲ ਜੁੜੀ ਹੋਈ ਆ, ਉਹ ਅਸੀਂ ਰੋਗ ਆਪ ਹੀ ਸਹੇੜੇ ਹੁੰਦੇ ਆ।
ਕਈ ਵਾਰ ਅਸੀਂ ਨਾ ਉਹਦੇ ਸੋਲਿਊਸ਼ਨ ਵੱਲ ਨਹੀਂ ਜਾਂਦੇ, ਹੱਲ ਵੱਲ ਨਹੀਂ ਜਾਂਦੇ, ਅਸੀਂ ਪਰੇਸ਼ਾਨੀ ਨੂੰ ਹੋਰ ਸਪੇਸ ਦੇਈ ਜਾਂਦੇ ਹਾਂ ਆਪਣੇ ਅੰਦਰ ਵੀ ਆ ਜਾ ਭੈਣੇ, ਬਹਿ ਜਾ, ਆਰਾਮ ਕਰ ਲੈ, ਫਿਰ ਤੂੰ ਸੌਂ ਵੀ ਜਾ, ਇੱਥੇ ਤੂੰ ਪੈ ਵੀ ਜਾ, ਇੱਥੇ ਆਪਦਾ ਪੂਰਾ ਟਾਈਮ ਲੰਘਾ ਲੈ। ਆਪਾਂ ਪਰੇਸ਼ਾਨੀ ਨੂੰ ਕਹਿੰਦੇ ਹਾਂ ਵੀ ਆ ਜਾ ਮੇਰੇ ਕੋਲ ਜੀ ਸਦਕੇ। ਪਰੇਸ਼ਾਨੀਆਂ ਨੂੰ ਕੋਲੇ ਢੁੱਕਣ ਨਹੀਂ ਦੇਣਾ, ਉਹਦੇ ਹੱਲ ਲੱਭਣੇ, ਉਹਦੇ ਸੋਲਿਊਸ਼ਨ ਦੇਖਣੇ ਆ ਵੀ ਜੇ ਕੁਛ ਹੈ ਤਾਂ ਇਹੋ ਜਿਹਾ ਕਿਉਂ ਹੋਇਆ ਤੇ ਇਹਨੂੰ ਇਸ ਤੋਂ ਐਵੇਂ ਬਚਿਆ ਜਾ ਸਕਦਾ। ਕਈ ਵਾਰ ਅਸੀਂ ਸਾਰਾ ਦਿਨ ਇਸੇ ਗੱਲ 'ਚ ਉਲਝੇ ਰਹਿੰਦੇ ਹਾਂ ਵੀ ਆਹ ਗੱਲ ਦਾ ਉਹਨੂੰ ਮੈਂ ਜਵਾਬ ਕਿਵੇਂ ਦੇਣਾ। ਫਿਰ ਅਸੀਂ ਜਵਾਬ ਘੜਦੇ ਹਾਂ, ਮੌਕਾ ਤਲਾਸ਼ਦੇ ਹਾਂ ਵੀ ਹਾਲੇ ਮੈਂ ਵੇਟ ਕਰਾਂ, ਇਸ ਮੌਕੇ 'ਤੇ ਮੈਂ ਆਹ ਜਵਾਬ ਦੇਣਾ। ਅਤੇ ਇਹਦੇ ਨਾਲ ਕੀ ਫਰਕ ਪੈ ਜਾਊਗਾ ਜੇ ਜਵਾਬ ਦੇ ਵੀ ਦਿਓਗੇ? ਫਿਰ ਉਸ ਤੋਂ ਬਾਅਦ ਉਹ ਅਗਲਾ ਸ਼ੁਰੂ ਕਰ ਲੂਗਾ, ਅਗਲਾ ਬੰਦਾ ਕਹੂ ਵੀ ਅੱਛਾ ਇਹਨੇ ਮੈਨੂੰ ਇੱਦਾਂ ਰਿਪਲਾਈ ਕੀਤਾ, ਹੁਣ ਅਗਲੀ ਵਾਰੀ ਮੇਰੀ ਹੈ। ਕਹਿਣ ਦਾ ਮਤਲਬ ਵੀ ਅਸੀਂ ਐਵੇਂ ਹੀ ਕਈ ਗੱਲਾਂ ਤਾਂ ਨਾ ਫਜ਼ੂਲ ਹੀ ਹੁੰਦੀਆਂ। ਕਿਸੇ ਨੂੰ ਪੁੱਛੋ ਵੀ ਤੈਨੂੰ ਪਰੇਸ਼ਾਨੀ ਹੈ ਕੀ, ਤਾਂ ਜਦੋਂ ਸੁਣਦੇ ਆ ਨਾ ਕਈ ਵਾਰ ਹਾਸਾ ਆ ਜਾਂਦਾ ਵੀ ਬਸ ਇੰਨੀ ਕੁ ਗੱਲ 'ਤੇ। ਬਹੁਤ ਵੱਡੇ ਵੱਡੇ ਮਸਲੇ, ਬਹੁਤ ਵੱਡੀਆਂ ਵੱਡੀਆਂ ਦੁੱਖ ਤਕਲੀਫਾਂ ਵੀ ਸਾਡੀ ਜ਼ਿੰਦਗੀ 'ਚ ਆਉਂਦੀਆਂ ਨੇ, ਉਹਨਾਂ ਦੇ ਵੀ ਹੱਲ ਹੁੰਦੇ ਆ। ਪਰ ਉੱਥੇ ਅਸੀਂ ਆਪਦੇ ਦਿਮਾਗ ਨੂੰ, ਆਪਦੇ ਦਿਲ ਨੂੰ ਥੋੜ੍ਹਾ ਜਿਹਾ ਸ਼ਾਂਤ ਰੱਖਣਾ, ਥੋੜ੍ਹਾ ਜਿਹਾ ਕੰਟਰੋਲ ਰੱਖਣਾ। ਜਿਵੇਂ ਕਹਿੰਦੇ ਆ ਵੀ ਹੋਸ਼ ਤੋਂ ਕੰਮ ਲੈਣਾ, ਜੋਸ਼ ਤੋਂ ਨਹੀਂ ਲੈਣਾ। ਕਈ ਵਾਰ ਅਸੀਂ ਜੋਸ਼ੀਲੇਪਣ 'ਚ ਆ ਕੇ ਬਦਲਾ ਲੈਣ 'ਤੇ ਉਤਾਰੂ ਹੋ ਜਾਂਦੇ ਹਾਂ, ਉਹ ਸਗੋਂ ਅਸੀਂ ਆਪਦਾ ਨੁਕਸਾਨ ਕਰ ਲੈਂਦੇ ਹਾਂ। ਆਪਦੀ ਸਾਰੀ ਜਿਹੜੀ ਤੁਹਾਡੀ ਫਰਸਟ੍ਰੇਸ਼ਨ ਹੈਗੀ ਹੈ, ਉਹਨੂੰ ਆਪਦੇ ਕੰਮ 'ਚ ਕੱਢ ਦਿਓ, ਆਪਦੇ ਕੰਮਾਂ 'ਚ ਉਹਨੂੰ ਝੋਕ ਦਿਓ। ਕਦੇ ਕਰਕੇ ਦੇਖਿਓ ਕਿੰਨੀਆਂ ਕੁਆਲਿਟੀਜ਼ ਨੇ ਆਪਣੇ ਅੰਦਰ। ਮੈਂ ਆਪਾਂ ਆਪਣੇ ਆਪ ਨੂੰ ਕਹਿਣਾ, ਜੇ ਅਸੀਂ ਔਰਤ ਹਾਂ ਤਾਂ ਮੈਂ ਆਹ ਚੀਜ਼ ਵਧੀਆ ਬਣਾ ਲੈਂਦੀ ਹਾਂ, ਮੈਂ ਆਹ ਕੰਮ ਵਧੀਆ ਕਰ ਲੈਂਦੀ ਹਾਂ, ਮੇਰੇ 'ਚ ਆਹ ਗੁਣ ਹੈ, ਮੇਰੇ 'ਚ ਆਹ ਗੁਣ ਹੈ, ਮੇਰੇ 'ਚ ਆਹ ਗੁਣ ਹੈ। ਜਦੋਂ ਅਸੀਂ ਉਹ ਨੋਟ ਕਰਾਂਗੇ ਤਾਂ ਅਸੀਂ ਉਹਨਾਂ ਚੀਜ਼ਾਂ ਨੂੰ ਆਪੇ ਮਾਈਨਸ ਕਰ ਦਾਂਗੇ ਕਿ ਨਹੀਂ, ਮੈਂ ਇਹੋ ਜਿਹੀ ਤਾਂ ਨਹੀਂ, ਮੈਂ ਇਹੋ ਜਿਹੀ ਤਾਂ ਮੈਂ ਤਾਂ ਨਹੀਂ ਕਿ ਮੈਂ ਕਿਸੇ ਨਾਲ ਇਸ ਤਰ੍ਹਾਂ ਬਦਲਾ ਲਵਾਂ ਜਾਂ ਮੈਂ ਕਿਸੇ ਨਾਲ ਇਸ ਤਰ੍ਹਾਂ ਬੇਈਮਾਨੀ ਕਰਾਂ। ਨਹੀਂ, ਬੇਈਮਾਨ ਲੋਕਾਂ ਦੀ ਦੁਨੀਆ ਅਲੱਗ ਹੁੰਦੀ ਹੈ, ਚਲਾਕ ਲੋਕਾਂ ਦੀ, ਸ਼ਾਤਰ ਲੋਕਾਂ ਦੀ ਦੁਨੀਆ ਅਲੱਗ ਹੁੰਦੀ ਹੈ। ਉਹਨਾਂ ਵਾਸਤੇ ਇਹ ਗੱਲਾਂ ਬਣੀਆਂ ਹੀ ਨਹੀਂ। ਬੇਈਮਾਨ ਬੰਦਾ, ਚਲਾਕ ਬੰਦਾ, ਸ਼ਾਤਰ ਬੰਦਾ ਕਦੇ ਸ਼ਿਕਾਇਤ ਨਹੀਂ ਕਰੂਗਾ ਕਿ ਉਹ ਡਿਪਰੈਸ਼ਨ ਦਾ ਸ਼ਿਕਾਰ ਹੈ। ਉਹਨੇ ਆਪਣੇ ਆਪ ਨੂੰ ਇਸੇ ਆਰੇ ਲਾਇਆ ਹੁੰਦਾ। ਬੇਸ਼ੱਕ ਐਂਡ ਆਫ ਦਾ ਡੇ ਉਹ ਆਪਾਂ ਨੂੰ ਨਹੀਂ ਪਤਾ ਕਿ ਉਹਦੇ ਕਿੰਨੇ ਕੁ ਭਿਆਨਕ ਰਿਜ਼ਲਟ ਉਹਨੂੰ ਨਿਕਲੇ ਜਾਂ ਕਿਸ ਰੂਪ 'ਚ ਉਹਨੇ ਸਜ਼ਾ ਪਾ ਲਈ ਹੈ। ਪਰ ਜਿੰਨੇ ਅਸੀਂ ਇਮੋਸ਼ਨਲ ਹਾਂ, ਜਿੰਨੇ ਅਸੀਂ ਸੈਂਸਟਿਵ ਹਾਂ, ਉਹੀ ਲੋਕ ਅਸੀਂ ਪਰੇਸ਼ਾਨ ਹੋਈ ਜਾਂਦੇ ਹਾਂ। ਅਤੇ ਅਸੀਂ ਤਾਂ ਫਿਰ ਪਾਗਲ ਹੀ ਹੋਏ ਇੱਕ ਤਰ੍ਹਾਂ ਨਾਲ। ਅਸੀਂ ਆਪਣੀ ਵੈਲਿਊ ਕਿਉਂ ਨਹੀਂ ਕਰਦੇ, ਸਾਨੂੰ ਆਪਣੀ ਵੈਲਿਊ ਕਿਉਂ ਨਹੀਂ ਕਰਨੀ ਆਉਂਦੀ? ਵੈਸੇ ਵੀ ਅੱਜ ਮੈਂ ਸੁਣ ਰਹੀ ਸੀਗੀ ਕਿਸੇ ਦੀ ਕਹੀ ਹੋਈ ਗੱਲ ਕਿ ਕਦੇ ਵੀ ਕਿਸੇ ਨੂੰ ਆਪਦੀ ਸਮੱਸਿਆ ਨਾ ਦੱਸੋ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਜੇ ਦੱਸਣਾ ਜਾਂ ਪੁੱਛਣਾ ਤਾਂ ਉਹਦੇ ਤੋਂ ਹੱਲ ਪੁੱਛੋ ਜਾਂ ਆਪਣੇ ਆਪ ਨੂੰ ਕਹੋ ਕਿ ਇਹ ਸਮੱਸਿਆ ਹੁਣ ਇਹ ਤਾਂ ਵਾਪਰ ਗਿਆ ਜੋ ਵੀ ਹੋਇਆ, ਇਹਦਾ ਹੱਲ ਕੀ ਹੈ, ਇਹਨੂੰ ਹੱਲ ਕਿਵੇਂ ਕਰਨਾ। ਕੋਈ ਵੀ ਮੁਸ਼ਕਲ ਸਵਾਲ ਹੈ, ਆਪਾਂ ਉਹਦਾ ਹੱਲ ਕਰਦੇ ਹਾਂ ਨਾ, ਉਹਨੂੰ ਉਹਦਾ ਆਪਾਂ ਸੋਲਿਊਸ਼ਨ ਲੱਭਦੇ ਹਾਂ। ਅਤੇ ਹਰ ਇੱਕ ਚੀਜ਼ ਦੇ ਵਿੱਚ ਅਸੀਂ ਇੱਦਾਂ ਹੀ ਕਿਉਂ ਨਹੀਂ ਕਰਦੇ? ਅਸੀਂ ਇੱਕ ਤਾਂ ਆਪ ਪਰੇਸ਼ਾਨ ਹੁੰਦੇ ਹਾਂ, ਨੈਗੇਟਿਵਿਟੀ ਆਉਂਦੀ ਹੈ, ਫਿਰ ਆਪਾਂ ਦੂਜੇ ਨੂੰ ਆਪਦੀ ਪਰੇਸ਼ਾਨੀ ਸਾਂਝੀ ਕਰਦੇ ਹਾਂ। ਕਈ ਵਾਰ ਤਾਂ ਆਪਾਂ ਕਹਿੰਦੇ ਵੀ ਆਪਦਾ ਕਿਸੇ ਨੂੰ ਦੱਸ ਦਿਓ, ਆਪਾਂ ਹਲਕੇ ਹੋ ਜਾਂਗੇ। ਨਹੀਂ, ਹਲਕੇ ਨਹੀਂ ਹੁੰਦੇ। ਹਲਕੇ ਤਾਂ ਆਪਾਂ ਉਦੋਂ ਹੋਵਾਂਗੇ ਜਦੋਂ ਸਮੱਸਿਆ ਦਾ ਹੱਲ ਹੋ ਜਾਊਗਾ, ਪਰੇਸ਼ਾਨੀ ਦਾ ਹੱਲ ਹੋ ਜਾਊਗਾ। ਹਲਕੇ ਨਹੀਂ ਹੁੰਦੇ, ਸਗੋਂ ਆਪਾਂ ਕਿਤੇ ਨਾ ਕਿਤੇ ਦੂਜੇ ਨੂੰ ਵੀ ਪਰੇਸ਼ਾਨ ਕਰ ਦਿੰਦੇ ਹਾਂ, ਜਿਹੜਾ ਕੋਈ ਆਪਣੇ ਨਾਲ ਇਮੋਸ਼ਨਲੀ ਕਹਿ ਲਓ ਜਾਂ ਭਾਵਨਾਤਮਕ ਜੋ ਵੀ ਹੈ ਨਾ, ਆਪਣੇ ਨਾਲ ਕੋਈ ਇਨਸਾਨ ਜੁੜਿਆ ਹੋਇਆ, ਉਹਨੂੰ ਦੱਸਾਂਗੇ ਤਾਂ ਉਹਨੂੰ ਵੀ ਪਰੇਸ਼ਾਨ ਕਰਾਂਗੇ। ਆਪਾਂ ਹੱਲ ਲੱਭਣੇ ਆ, ਆਪਾਂ ਆਪਣੇ ਆਪ ਨੂੰ ਪੋਜ਼ੀਟਿਵ ਰੱਖਣਾ, ਆਪਦੇ ਸੋਹਣੇ ਮਨ ਨੂੰ, ਸੋਹਣੇ ਜਿਹੇ ਦਿਲ ਨੂੰ ਨਾ ਤਾਂ ਉਦਾਸ ਹੋਣ ਦੇਣਾ, ਨਾ ਦੁਖੀ ਹੋਣ ਦੇਣਾ। ਆਪਦੀ ਕਾਇਆ, ਆਪਣੇ ਆਪ ਨੂੰ ਸਵਾਰੀਏ, ਆਪਣੀਆਂ ਸੋਚਾਂ ਨੂੰ, ਆਪਣੀ ਦਿੱਖ ਨੂੰ, ਆਪਣੇ ਕੰਮਾਂ ਨੂੰ। ਹਰ ਇੱਕ ਕੰਮ ਦੇ ਵਿੱਚ ਆਪਾਂ ਹੋਰ ਪਰਫੈਕਸ਼ਨ ਜਦੋਂ ਲਿਆਉਂਦੇ ਹਾਂ ਨਾ, ਤਾਂ ਫਿਰ ਇਹੋ ਜਿਹੀਆਂ ਊਲ ਜਲੂਲ ਚੀਜ਼ਾਂ ਦਾ ਜਿਹੜਾ ਹੈਗਾ ਉਹ ਵਕਤ ਹੀ ਨਹੀਂ ਹੁੰਦਾ ਉਹ ਸਾਡੇ 'ਤੇ ਹਾਵੀ ਹੋਣ ਜਾਂ ਮਾੜੀਆਂ ਥੋਟਸ ਸਾਨੂੰ ਪ੍ਰਭਾਵਿਤ ਕਰਨ। ਅਤੇ ਅੱਜ ਬਸ ਇਹੀ ਸੀਗਾ, ਅੱਜ ਦੀ ਗੱਲ ਇਹੀ ਸੀ, ਕਿਉਂਕਿ ਹੁਣ ਲੱਗੀ ਸੀ ਕੰਮ ਕਰਨ, ਮੈਨੂੰ ਲੱਗਿਆ ਵੀ ਹੁਣ ਮੈਂ ਇਹ ਗੱਲ ਕਰ ਲਾਂ, ਕਿਤੇ ਫਿਰ ਵਿੱਚ ਨਾ ਰਹਿ ਜੇ। ਫਿਰ ਉਹੀ ਵਾਰ-ਵਾਰ ਫਿਰ ਉਹ ਪ੍ਰੋਫੈਸ਼ਨਲ ਜਿਹੇ ਤਰੀਕੇ ਨਾਲ ਕਰਨਾ ਪੈਂਦਾ। ਪਹਿਲਾਂ ਤੁਸੀਂ ਬੈਠੋ, ਜਗ੍ਹਾ ਵੇਖੋ, ਬੈਕਗਰਾਊਂਡ ਵੇਖੋ, ਲਾਈਟ ਵੇਖੋ, ਫਿਰ ਤੁਸੀਂ ਸ਼ੂਟ ਕਰੋ। ਇਹ ਗੱਲ ਤਾਂ ਉਹੀ ਕਰਨੀ ਹੁੰਦੀ ਹੈ। ਹੁਣ ਦੋ ਕੰਮ ਹੋ ਗਏ, ਮੇਰਾ ਕੰਮ ਹੋ ਰਿਹਾ, ਸਬਜ਼ੀ ਬਣ ਰਹੀ ਹੈ, ਅਤੇ ਮੈਂ ਜਿਹੜਾ ਟੋਪਿਕ ਬੋਲਣਾ ਸੀਗਾ ਜੋ ਆ ਰਿਹਾ ਸੀ ਦਿਮਾਗ 'ਚ, ਉਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰੀ ਜਾਂਦੀ ਹਾਂ। ਅਤੇ ਨਾਲ ਨਾਲ ਮੇਰੇ ਕਰੇਲੇ ਬਣ ਰਹੇ ਆ ਕੱਟੇ ਹੋਏ, ਪਿਆਜ਼ ਵਾਲੇ ਕਰੇਲੇ। ਲੂਣ ਲਾ ਕੇ ਰੱਖਤਾ ਸੀ ਪਹਿਲਾਂ, ਹੁਣ ਉਹਨਾਂ ਨੂੰ ਕੱਟਿਆ ਅਤੇ ਪਿਆਜ਼ ਭੁੰਨ ਰਹੀ ਹਾਂ, ਫਿਰ ਕੇਲੇ ਫਰਾ ਸੋਰੀ ਕਰੇਲੇ ਫਰਾਈ ਕਰੂੰਗੀ। ਆ ਦੇਖੋ। ਸੋ ਚਿੱਲ ਰਿਹਾ ਕਰੋ, ਵਾਧੇ ਘਾਟੇ ਦੁਨੀਆ ਦੇ ਚੱਲਦੇ ਰਹਿੰਦੇ ਆ, ਬੰਦਾ ਉਹੀ ਹੈ ਜਿਹੜਾ ਇਹਨਾਂ ਦੇ ਹੱਲ ਲੱਭ ਲੈਂਦਾ। ਬਾਕੀ ਜ਼ਿੰਦਗੀ ਇਹੀ ਹੈ ਜਿਹੜੀ ਚੱਲਦੀ ਰਹੇ, ਤੁਰਦੀ ਰਹੇ, ਅਪ ਡਾਊਨ ਆਉਂਦੇ ਰਹਿੰਦੇ ਆ। ਇਹ ਜ਼ਿੰਦਗੀ ਦਾ ਸੁਭਾਅ ਹੈ, ਇਹ ਉਹਨਾਂ ਰਸਤਿਆਂ ਦਾ ਸੁਭਾਅ ਹੈ ਜਿਨ੍ਹਾਂ 'ਤੇ ਆਪਾਂ ਚੱਲਣਾ ਹੁੰਦਾ। ਬਸ ਅੱਜ ਇਹੀ ਸੀਗਾ। ਸਤਿ ਸ਼੍ਰੀ ਅਕਾਲ।